ਹਾਂਜੀ ਦੋਸਤੋ, ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਪਟਿਆਲੇ ਦੇ ਵਿੱਚ ਬਹੁਤ ਵਧੀਆ ਤੇ ਸਪੈਸ਼ਲ ਫਿਸ਼ ਫਰਾਈ, ਇਹ ਵਾਈਟ ਫਿਸ਼ ਹੈ ਜਿਹਨੂੰ ਆਪਾਂ ਕਰੰਚੀ ਵੀ ਕਹਿ ਸਕਦੇ ਹਾਂ। ਪਟਿਆਲਾ ਲਾਹੌਰੀ ਗੇਟ ਦੇ ਵਿੱਚ ਇਹ ਸਾਡਾ ਬਾਈ ਹੈ, ਪਟਿਆਲਾ ਫਿਸ਼ ਸ਼ਾਪ ਦੇ ਨਾਂ ਤੋਂ ਇਹਨਾਂ ਦੀ ਰੇਹੜੀ ਵੀ ਹੈ, ਦੁਕਾਨ ਵੀ ਹੈ, ਬਹੁਤ ਜ਼ਿਆਦਾ ਮਸ਼ਹੂਰ ਨੇ। ਦੇਖੋ, ਇਹਨੂੰ ਆਪਣਾ ਬ੍ਰੈਡ ਕ੍ਰੰਬ ਲੱਗ ਰਿਹਾ। ਫਿਸ਼ ਫਰਾਈ ਦੇਖੋ ਕਿੰਨੇ ਵਧੀਆ ਤੇ ਸਫਾਈ ਦੇ ਤਰੀਕੇ ਨਾਲ ਬਿਲਕੁਲ ਤਿਆਰ ਹੋ ਰਹੀ ਹੈ। ਕੜਾਹੀ ਦੇਖੋ ਦੋਸਤੋ, ਬਿਲਕੁਲ ਸਾਫ਼ ਪਈ ਹੈ। ਬਾਈ ਜੀ ਵੀ ਬਹੁਤ ਵਧੀਆ ਬੰਦੇ ਨੇ, ਇਹਨਾਂ ਨੂੰ ਕਰੀਬਨ 60-70 ਸਾਲ ਹੋ ਗਏ। ਸਾਨੂੰ ਵੀ ਕਾਫੀ ਟਾਈਮ ਹੋ ਗਿਆ, ਯਾਨੀ ਕਿ 20-25 ਸਾਲ ਤਾਂ ਹੋ ਹੀ ਗਏ ਖਾਂਦੇ ਨੂੰ। ਸਾਡੀ ਵੀ ਉਮਰ 30 ਕੁ ਸਾਲ ਦੇ ਨੇੜੇ ਹੀ ਹੈ ਦੋਸਤੋ। ਬਹੁਤ ਵਧੀਆ ਬਣਾਉਂਦੇ ਨੇ ਇਹ। ਦੇਖੋ, ਮੇਨ ਗੱਲ ਸਫਾਈ ਹੈ, ਜਿੱਥੇ ਸਫਾਈ ਹੋਵੇ ਉੱਥੇ ਗਾਹਕ ਵੱਸਦਾ। ਜੀ ਹਾਂ, ਦੇਖੋ, ਜੇਕਰ ਸਫਾਈ ਹੈ ਤਾਂ ਹੀ ਅਸੀਂ ਉਰੇ ਆਉਂਦੇ ਹਾਂ। ਬਹੁਤ ਵਧੀਆ ਬਾਈ ਜੀ ਬਣਾਉਂਦੇ ਨੇ। ਇਹਨਾਂ ਦਾ ਤੁਹਾਨੂੰ ਆਪਾਂ ਲੋਕੇਸ਼ਨ ਵੀ ਦਿਖਾਵਾਂਗੇ ਤੇ ਤੁਸੀਂ ਵੀ ਵਿਜ਼ਿਟ ਕਰਿਓ, ਇੱਕ ਵਾਰ ਜ਼ਰੂਰ ਆਇਓ। ਤੇ ਆਓ ਫਿਰ ਦੇਖੀਏ ਕਿਸ ਤਰੀਕੇ ਨਾਲ ਫਿਸ਼ ਹੋ ਰਹੀ ਹੈ ਤਿਆਰ। ਦੇਖੋ ਜੀ, ਬ੍ਰੈਡ ਕ੍ਰੰਬ ਇਹਨਾਂ ਨੇ ਰੱਖ ਲਿਆ। ਇਹਨਾਂ ਕੋਲ ਹੋਰ ਵੀ ਆਈਟਮਾਂ ਨੇ ਦੋਸਤੋ। ਹਰ ਇੱਕ ਗੱਲ ਇਹਨਾਂ ਦੀ ਮੈਨੂੰ ਬਹੁਤ ਵਧੀਆ ਲੱਗੀ, ਇਹ ਮੌਕੇ 'ਤੇ ਮਸਾਲਾ ਬਿਲਕੁਲ ਤਿਆਰ ਕਰਦੇ ਨੇ। ਇਹ ਨਹੀਂ ਹੈਗਾ ਵੀ ਪਹਿਲਾਂ ਸਮਾਨ ਪਿਆ ਹੋਵੇ, ਫਟਾਫਟ ਫਰਾਈ ਕਰਕੇ ਕਸਟਮਰ ਨੂੰ ਦੇ ਕੇ ਭਜਾਉਣ ਦੀ ਗੱਲ ਨਹੀਂ ਹੁੰਦੀ ਹੈਗੀ। ਬਿਲਕੁਲ ਬਿਲਕੁਲ ਨੋਰਮਲ ਗੱਲ ਹੈ ਇਹਨਾਂ ਕੋਲ ਵੀ ਰੱਜ ਕੇ ਖਾਓ ਜੋ ਮਰਜ਼ੀ। ਇਹਨਾਂ ਕੋਲ ਆਪਣਾ ਤੰਦੂਰੀ ਫਿਸ਼ ਵੀ ਹੁੰਦੀ ਹੈ, ਚਿਕਨ ਫਰਾਈ ਵੀ ਹੁੰਦਾ, ਚਿਕਨ ਬੋਨਲੈਸ ਵੀ ਬਹੁਤ ਵਧੀਆ ਬਣਾਉਂਦੇ ਨੇ ਇਹ। ਹੱਡੀ ਵਾਲਾ ਚਿਕਨ ਵੀ ਬਹੁਤ ਜ਼ਿਆਦਾ ਬੈਸਟ ਹੈ ਇਹਨਾਂ ਦਾ। ਤੋ ਸਾਨੂੰ ਬਹੁਤ ਵਧੀਆ ਲੱਗਿਆ ਇਹਨਾਂ ਕੋਲ ਆ ਕੇ ਅੱਜ। ਆਓ ਫਿਰ ਤੁਹਾਨੂੰ ਦਿਖਾਉਂਦੇ ਹਾਂ। ਤੇ ਦੋਸਤੋ, ਫਿਸ਼ ਜ਼ਰੂਰ ਖਾਣੀ ਚਾਹੀਦੀ ਆ ਬੰਦੇ ਨੂੰ, ਪਰ ਬਟ ਸਰਦੀਆਂ ਦੇ ਵਿੱਚ ਜ਼ਿਆਦਾ ਖਾਣੀ ਚਾਹੀਦੀ ਹੈ, ਗਰਮੀਆਂ ਦੇ ਵਿੱਚ ਚਲੋ ਆਪਣਾ ਮੌਸਮ ਦੇ ਅਨੁਸਾਰ ਜਿੱਦਾਂ ਤੁਹਾਨੂੰ ਠੀਕ ਲੱਗਦਾ ਹੈ। ਆਓ ਫਿਰ ਦੇਖੀਏ, ਫਿਸ਼ ਹੋ ਰਹੀ ਹੈ ਬਿਲਕੁਲ ਤਿਆਰ। ਤੇ ਆਹ ਦੇਖੋ ਜੀ, ਪਟਿਆਲਾ ਫਿਸ਼ ਸ਼ਾਪ ਲਾਹੌਰੀ ਗੇਟ ਦੇ ਵਿੱਚ ਬਾਈ ਜੀ ਪੂਰੇ ਫੇਮਸ ਨੇ ਤੇ ਅਸੀਂ ਇਹਨਾਂ ਕੋਲੋਂ ਹੀ ਫਿਸ਼ ਫਰਾਈ ਲੈ ਕੇ ਜਾਂਦੇ ਹਾਂ। ਜਦੋਂ ਵੀ ਆਈਦਾ, ਇਹਨਾਂ ਕੋਲ ਗੇੜਾ ਅਸੀਂ ਜ਼ਰੂਰ ਲਾਈਦਾ। ਦੇਖੋ ਜੀ, ਵਾਰ-ਵਾਰ ਤੁਹਾਨੂੰ ਦਿਖਾਉਣਾ ਪੈ ਰਿਹਾ ਇਸ ਲਈ ਕਿਉਂਕਿ ਜਿੱਥੇ ਮਾਲ ਵਧੀਆ ਮਿਲਦਾ ਹੋਵੇ, ਉੱਥੇ ਗਾਹਕ ਆਪਣੇ ਆਪ ਭੱਜਿਆ ਆਉਂਦਾ ਹੈ ਦੋਸਤੋ। ਇਸ ਕਰਕੇ ਅਸੀਂ ਵੀ ਆਏ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੁਸੀਂ ਨਾ ਭੁੱਲਿਓ। ਤੁਹਾਨੂੰ ਇਸ ਦੇ ਵਿੱਚ ਆਪਾਂ ਧਰਵਿੰਦਰ ਦੀ ਬਾਤ ਸੁਣਾਉਣ ਲੱਗੇ ਹਾਂ ਹੁਣ।
बेटे, बात ऐसे है जी, फिश फ्राई बहुत अच्छी लग रही है मुझे।
हाँ बाबा, अच्छी क्यों नहीं लगेगी? फिश फ्राई खाकर बाबा जान आ जाएगी आप में।
बेटे, बकवास बंद कर। जान तो मेरे में पहले ही बहुत है, भले ही 80 साल का हो गया हूँ मैं।
लेकिन बेटे, बात सुन ले, मर्द और गधा।
क्या कह रहे हो पापा?
बेटे, मर्द और घोड़ा कभी बूढ़े नहीं होते, हाँ।
पापा, वो गधे वाली बात।
बेटे, उसको दफा कर। ये देख, फिश फ्राई बिल्कुल तैयार है। दोस्तों, मैं बोल रहा हूँ धर्मिंदर, पटियाला फिश शॉप लाहौरी गेट में है, ये है। बहुत अच्छे हैं ये सर, हाँ।